ਬਾਹਰ ਦੀ ਜਿਹੜੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਤੁਸੀਂ ਵੇਖ ਪਾ ਰਹੇ ਹੋ ਕਿ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਆਪਰੇਸ਼ਨ ਹੋ ਰਿਹਾ ਸੀ, ਤਾਂ ਅਚਾਨਕ ਹੀ ਉਹਨਾਂ ਨੂੰ ਦੋ ਵਾਰ ਦਿਲ ਦਾ ਦੌਰਾ ਪਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ। ਤਾਂ ਵਧੇਰੇ ਜਾਣਕਾਰੀ ਲਈ ਦੈਨਿਕ ਸਵੇਰਾ ਦੇ ਡਿਪਟੀ ਡਿਪਟੀ ਐਡੀਟਰ ਹਿਮਾਂਸ਼ੂ ਗਾਬਾ ਜੁੜ ਚੁੱਕੇ ਨੇ। ਆਖਿਰਕਾਰ ਉਹਨਾਂ ਤੋਂ ਜਾਣਦੇ ਆ ਕਿ ਉਹਨਾਂ ਦੀ ਮੌਤ ਕਿਵੇਂ ਹੋਈ ਹੈ। ਜੀ ਹਿਮਾਂਸ਼ੂ।
ਬਿਲਕੁਲ ਰਵੀ, ਅੱਜ ਸਵੇਰੇ Varinder Ghuman ਜਿਹੜੇ ਨੇ ਆਪਣੇ ਸ਼ੋਲਡਰ ਦਾ ਆਪਰੇਸ਼ਨ ਕਰਵਾਉਣ ਦੇ ਲਈ ਅੰਮ੍ਰਿਤਸਰ ਦੇ ਇੱਕ ਵੱਡੇ ਹਸਪੀਟਲ ਦੇ ਵਿੱਚ ਗਏ ਸੀਗੇ, ਜਿੱਥੇ ਉਹਨਾਂ ਨੂੰ ਆਪਰੇਸ਼ਨ ਥੀਏਟਰ ਦੇ ਵਿੱਚ ਜਿਹੜਾ ਬੇਹੋਸ਼ੀ ਦਾ ਇੰਜੈਕਸ਼ਨ ਹੁੰਦਾ ਐਨਸਥੀਸੀਆ, ਐਨਸਥੀਸੀਆ ਦਿੱਤਾ ਜਾ ਰਿਹਾ ਸੀਗਾ, ਕਿਉਂਕਿ ਐਨਸਥੀਸੀਆ ਦਾ ਉਹ ਪਿੱਠ ਦੇ ਵਿੱਚ ਲਗਾਇਆ ਜਾਂਦਾ ਔਰ ਐਨਸਥੀਸੀਆ ਦਾ ਕੰਮ ਹੁੰਦਾ ਕਿ ਪੇਸ਼ੈਂਟ ਨੂੰ ਸੁੰਨ ਕਰ ਦੇਣਾ, ਉਹਨੂੰ ਬੇਹੋਸ਼ੀ ਦੀ ਹਾਲਤ ਦੇ ਵਿੱਚ ਲਿਆਉਣਾ ਔਰ ਉਸ ਤੋਂ ਬਾਅਦ ਜਿਹੜਾ ਅੱਗੇ ਸਰਜਰੀ ਕੀਤੀ ਜਾਂਦੀ ਹੈ। ਕਿਸੇ ਵੀ ਸਰਜਰੀ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਸਰਜਰੀ ਹੋਣੀ ਹੋਵੇ ਬੋਡੀ ਦੀ, ਤਾਂ ਐਨਸਥੀਸੀਆ ਜਿਹੜਾ ਉਹ ਜ਼ਰੂਰ ਦਿੱਤਾ ਜਾਂਦਾ ਔਰ ਹਮੇਸ਼ਾ ਐਨਸਥੀਸੀਆ ਜਿਹੜਾ ਐਨਸਥੀਸੀਆ ਜਿਹੜਾ ਡਾਕਟਰ ਹੁੰਦਾ ਉਹਨਾਂ ਉਹੀ ਸਪੈਸ਼ਲਿਸਟ ਜਿਹੜਾ ਉਹੀ ਇੰਜੈਕਸ਼ਨ ਲਗਾਉਂਦਾ। ਤਾਂ Varinder Ghuman ਦੇ ਕੇਸ ਦੇ ਵਿੱਚ ਜੋ ਸਾਨੂੰ ਇਹਨਾਂ ਦੇ ਪਰਿਵਾਰਕ ਸੂਤਰਾਂ ਤੋਂ ਪਤਾ ਲੱਗ ਪਾ ਰਿਹਾ ਕਿ ਐਨਸਥੀਸੀਆ ਜਿਹੜਾ ਹੈ ਉਹ ਲਗਾਇਆ ਜਾ ਰਿਹਾ ਸੀਗਾ, ਪਰ ਜਿੰਨੀ ਮਾਤਰਾ ਦੇ ਵਿੱਚ ਜੋ ਬੋਡੀ weight ਦੇ ਅਕੋਰਡਿੰਗ ਲਗਾਇਆ ਜਾ ਰਿਹਾ ਸੀਗਾ ਉਹਦੇ ਮੁਤਾਬਕ ਉਹਨਾਂ ਦੇ ਵਰਕ ਨਹੀਂ ਕਰ ਰਿਹਾ ਸੀਗਾ, ਯਾਨੀ ਕਿ ਬੇਹੋਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਪਰ ਐਨਸਥੀਸੀਆ ਜਿਹੜਾ ਇਹਨਾਂ ਦੀ ਬੋਡੀ ਤੇ ਕੰਮ ਨਹੀਂ ਕਰ ਰਿਹਾ ਸੀਗਾ। ਹੋ ਸਕਦਾ ਕਿ ਇਸੇ ਕਰਕੇ ਜਿਹੜਾ ਇਹਨਾਂ ਦੇ ਪਰਿਵਾਰਕ ਸੂਤਰ ਦਾਅਵਾ ਕਰ ਰਹੇ ਨੇ ਕਿ ਐਨਸਥੀਸੀਆ ਦੀ ਮਾਤਰਾ ਦੇ ਵਿੱਚ ਬਦਲਾਵ ਕੀਤਾ ਗਿਆ, ਜਿਸ ਕਾਰਨ ਇਹਨਾਂ ਨੂੰ ਇਹਨਾਂ ਦੀ ਬੋਡੀ ਜਿਹੜੀ ਹੈ ਉੱਥੇ ਹੀ ਆਪਰੇਸ਼ਨ ਥੀਏਟਰ ਦੇ ਵਿੱਚ ਹੀ ਇਹਨਾਂ ਨੂੰ ਹਾਰਟ ਅਟੈਕ ਆਇਆ ਔਰ ਹਾਰਟ ਅਟੈਕ ਹੀ ਜਿਹੜਾ ਹੈ ਮੇਨ ਕਾਜ਼ ਬਣਿਆ ਇਹਨਾਂ ਦੀ ਮੌਤ ਦਾ। ਤਾਂ ਵੱਡਾ ਕਾਰਨ ਜਿਹੜਾ ਸਾਹਮਣੇ ਨਿਕਲ ਕੇ ਆ ਰਿਹਾ ਉਹ ਇਹੀ ਹੈ ਕਿ ਜਿਹੜਾ ਬੇਹੋਸ਼ੀ ਵਾਲਾ ਇੰਜੈਕਸ਼ਨ ਸੀਗਾ ਉਹ ਇਹਨਾਂ ਤੇ ਕੰਮ ਨਹੀਂ ਕਰ ਪਾ ਰਿਹਾ ਸੀਗਾ। ਉਹਦਾ ਵੱਡਾ ਕਾਰਨ ਜੋ ਡਾਕਟਰ ਹੀ ਦੱਸ ਸਕਦੇ ਨੇ ਕਿ ਜਿੰਨੀ ਮਾਤਰਾ ਦੇ ਵਿੱਚ ਜਿੰਨਾ ਬੋਡੀ weight ਹੁੰਦਾ, ਜਿੰਨਾ ਇਹਨਾਂ ਦੀ ਜਿੰਨੀ ਹਾਈਟ ਸੀਗੀ, ਜਿੰਨੀ ਬੋਡੀ weight ਸੀਗੀ, ਉਹਦੇ ਅਕੋਰਡਿੰਗ ਜੋ ਜਿੰਨੀ ਮਾਤਰਾ ਐਨਸਥੀਸੀਆ ਦੀ ਲੱਗਣੀ ਹੁੰਦੀ ਹੈ ਉਹ ਤਾਂ ਇਹਨਾਂ ਦੀ ਬੋਡੀ ਤੇ ਕੰਮ ਨਹੀਂ ਕਰ ਰਿਹਾ ਸੀਗਾ। ਸ਼ਾਇਦ ਉਸ ਦੇ ਵਿੱਚ ਹੀ ਬਦਲਾਵ ਕੀਤਾ ਗਿਆ ਔਰ ਬਦਲਾਵ ਜਿਹੜਾ ਹੈ ਉਹ ਇਹਨਾਂ ਦਾ ਸਰੀਰ ਨਹੀਂ ਝੱਲ ਪਾਇਆ, ਜਿਸ ਤੋਂ ਬਾਅਦ ਉਹਦਾ ਸਿੱਧਾ ਅਸਰ ਇਹਨਾਂ ਦੇ ਆਰਟਰੀਜ਼ ਤੇ ਪਿਆ ਔਰ ਆਰਟਰੀਜ਼ ਬਲੌਕ ਹੋਣ ਕਾਰਨ ਹਾਰਟ ਅਟੈਕ ਆ ਗਿਆ ਔਰ ਜਿਸ ਤੋਂ ਬਾਅਦ ਹਾਰਟ ਅਟੈਕ ਹੀ ਇਹਨਾਂ ਦਾ ਮੌਤ ਦਾ ਕਾਰਨ ਬਣ ਗਿਆ। ਹਾਲਾਂਕਿ ਪਰਿਵਾਰਕ ਲੋਕ ਜਿਹੜੇ ਨੇ ਉਹ ਸਾਹਮਣੇ ਆ ਕੇ ਵੀ ਕਹਿ ਰਹੇ ਨੇ ਕਿ ਦੋ ਵਾਰੀ ਹਾਰਟ ਅਟੈਕ ਆਇਆ, ਤਾਂ ਹੋ ਸਕਦਾ ਹੈ ਕਿ ਜਿਹੜਾ ਐਨਸਥੀਸੀਆ ਹੈ ਉਹ ਝੱਲ ਨਾ ਪਾਇਆ ਹੋਵੇ ਸਰੀਰ ਔਰ ਉਹਨੇ ਪੂਰੀ ਤਰ੍ਹਾਂ ਇੰਪੈਕਟ ਪਾਇਆ ਸਰੀਰ ਦੇ ਉੱਪਰ ਉਹਦਾ, ਔਰ ਬੁਰਾ ਅਸਰ ਇਹ ਦੇਖਣ ਨੂੰ ਮਿਲਿਆ ਕਿ ਅੱਜ Varinder Ghuman ਜਿਹੜੇ ਨੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਫਿਲਹਾਲ ਛੇ ਵਜੇ ਜਿਹੜਾ ਹੈ ਇਹਨਾਂ ਦੀ ਬੋਡੀ ਨੂੰ ਉੱਥੋਂ ਡਿਸਚਾਰਜ ਕਰ ਦਿੱਤਾ ਗਿਆ ਸੀਗਾ ਹਸਪੀਟਲ ਤੋਂ, ਪਰ ਕੁਝ ਹੀ ਮਿੰਟਾਂ ਦੇ ਬਾਅਦ ਹੁਣ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਇਹਨਾਂ ਦੇ ਪੁਰਾਣੇ ਘਰ ਮਾਡਲ ਹਾਊਸ ਜਲੰਧਰ ਦਾ ਇੱਕ ਇਲਾਕਾ ਹੈ ਉੱਥੇ ਲੈ ਕੇ ਆਏ ਰਹੇ, ਜਿੱਥੇ ਪਹਿਲਾਂ ਇਹ ਘੁੰਮਣ ਪਰਿਵਾਰ ਰਹਿੰਦਾ ਸੀਗਾ। ਫਿਲਹਾਲ ਤਾਂ ਇਹਨਾਂ ਨੇ ਉੱਥੋਂ ਸ਼ਿਫਟ ਕਰਕੇ ਇੱਕ ਨਵਾਂ ਘਰ ਜਲੰਧਰ ਪੌਰਸ਼ ਏਰੀਆ 'ਚ ਬਣਾ ਲਿਆ ਸੀਗਾ, ਪਰ ਹੁਣ ਜਿਹੜੇ ਕਿਉਂਕਿ ਲੋਕ ਨੇ ਉਹ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਪੁਰਾਣੇ ਘਰ ਜਿੱਥੇ ਇਹਨਾਂ ਦਾ ਆਪਣਾ ਜਿਮ ਵੀ ਹੈਗਾ ਉੱਥੇ ਜੁਟਣ ਸ਼ੁਰੂ ਹੋ ਚੁੱਕੇ ਨੇ ਔਰ ਕੁਝ ਹੀ ਦੇਰ ਦੇ ਵਿੱਚ ਇਹਨਾਂ ਦੀ ਡੈੱਡ ਬੋਡੀ ਵੀ ਲਿਆਈ ਜਾ ਰਹੀ ਹੈ। ਤਾਂ ਜਾਣਕਾਰੀ ਇਹੀ ਨਿਕਲੀ ਹੈ ਕਿ ਸਵੇਰੇ ਉੱਥੇ ਗਏ ਸੀਗੇ, ਆਪਣਾ ਬਿਲਕੁਲ ਠੀਕ ਸੀਗੇ, ਸਵੇਰੇ ਆਪਣਾ ਤੈਅ ਸੀਮਾ ਦੇ ਅਨੁਸਾਰ ਔਰ ਅਪਾਇੰਟਮੈਂਟ ਦੇ ਅਕੋਰਡਿੰਗ, ਡਾਕਟਰ ਦੀ ਅਪਾਇੰਟਮੈਂਟ ਦੇ ਮੁਤਾਬਕ ਹੀ ਇਹ ਜਿਹੜਾ ਹੈ ਆਪਣਾ ਸਰਜਰੀ ਕਰਾਉਣ ਗਏ ਸੀਗੇ ਤੇ ਪਰ ਜਦੋਂ ਆਪਰੇਸ਼ਨ ਥੀਏਟਰ ਦੇ ਵਿੱਚ ਗਏ ਤਾਂ ਸਿਰਫ ਬੇਹੋਸ਼ੀ ਵਾਲੇ ਇੰਜੈਕਸ਼ਨ ਤੋਂ ਦੱਸਿਆ ਜਾ ਰਿਹਾ ਕਿ ਉਹਦਾ ਬੁਰਾ ਅਸਰ ਪਿਆ, ਉਹਦਾ ਇੰਪੈਕਟ ਠੀਕ ਨਹੀਂ ਪਿਆ।
ਜੀ
ਇਹ ਉਹਨਾਂ ਦੇ ਪਰਿਵਾਰਕ ਸੂਤਰ ਦੱਸ ਰਹੇ ਨੇ। ਫਿਲਹਾਲ ਹਸਪੀਟਲ ਦੇ ਵੱਲੋਂ ਜਿਹੜਾ ਅਫੀਸ਼ੀਅਲ ਬਿਆਨ ਹੈ ਉਹਦਾ ਇੰਤਜ਼ਾਰ ਵੀ ਸਾਨੂੰ ਕਰਨਾ ਪਏਗਾ।
ਜੀ ਤੇ ਪਤਾ ਲੱਗਿਆ ਕਿ ਆਖਿਰ ਕਿੰਨੇ ਵਜੇ ਜਦੋਂ ਇਹ ਪੂਰੀ ਘਟਨਾ ਵਾਪਰੀ ਹੈ?
ਦੇਖੋ, ਇਹ ਪੂਰੀ ਦੁਪਹਿਰ ਨੂੰ ਹੀ ਇਹ ਜਿਹੜੀ ਦੁਪਹਿਰ ਨੂੰ ਵੇਲੇ ਹੀ ਇਹ ਘਟਨਾ ਵਾਪਰੀ ਹੈ, ਕਿਉਂਕਿ ਜੋ ਸਾਨੂੰ ਜਾਣਕਾਰੀ ਮਿਲੀ ਉਹ ਛੇ ਵਜੇ ਤੱਕ ਇਹਨਾਂ ਦੀ ਬੋਡੀ ਜਿਹੜੀ ਆ ਉਹ ਡਿਸਚਾਰਜ ਕਰ ਦਿੱਤੀ ਗਈ ਸੀਗੀ।
ਜੀ ਜੀ
ਉਦੋਂ ਇਹਨਾਂ ਦੀ ਜਿਹੜੀ ਬੋਡੀ ਹੈ ਉਹ ਪਰਿਵਾਰਕ ਮੈਂਬਰਾਂ ਨੂੰ ਹੈਂਡਓਵਰ ਕਰ ਦਿੱਤੀ ਗਈ ਸੀਗੀ, ਤਾਂ ਉੱਥੋਂ ਦੀ ਪਰਿਵਾਰਕ ਮੈਂਬਰ ਜਿਹੜੇ ਲੈ ਕੇ ਆ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਅੱਜ ਸਵੇਰੇ ਇਹ ਗਏ ਸੀਗੇ ਆਪਰੇਸ਼ਨ ਥੀਏਟਰ ਦੇ ਵਿੱਚ, ਫਿਰ ਦੁਪਹਿਰ ਤੋਂ ਵੇਲੇ ਦਾ ਸਮਾਂ ਹੈ ਜਦੋਂ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ ਸੀਗਾ ਔਰ ਉਸੇ ਇਲਾਜ ਦੇ ਦੌਰਾਨ ਹੀ ਸ਼ਾਇਦ ਡਾਕਟਰਾਂ ਨੇ ਵੱਲੋਂ ਕੋਸ਼ਿਸ਼ ਵੀ ਕੀਤੀ ਗਈ ਹੈ ਕਿ ਇਹਨਾਂ ਨੂੰ ਬਚਾਇਆ ਜਾ ਸਕੇ, ਇਹਨਾਂ ਨੂੰ ਰਿਕਵਰ ਕੀਤਾ ਜਾ ਸਕੇ, ਪਰ ਅਟੈਕ ਜਿਹੜਾ ਉਹ ਇਹਦਾ ਸਟਰੋਂਗ ਸੀਗਾ ਕਿ ਰਿਕਵਰ ਬੋਡੀ ਨਹੀਂ ਕਰ ਪਾਈ।
ਜੀ ਜੀ ਤਾਂ ਕਦੋਂ ਤੱਕ ਜਿਹੜੀ ਹੈ ਡੈੱਡ ਬੋਡੀ ਜਲੰਧਰ ਲਿਆਈ ਜਾਵੇਗੀ ਤੇ ਕੀ ਕੁਝ ਜਿਹੜੇ ਅਗਲੇ ਪ੍ਰੋਗਰਾਮ ਨੇ?
ਦੇਖੋ, ਛੇ ਵਜੇ ਬੋਡੀ ਕਿਉਂਕਿ ਡਿਸਚਾਰਜ ਕਰਤੀ ਸੀਗੀ, ਤਾਂ ਹੁਣ ਕੁਝ ਹੀ ਦੇਰ ਬਾਅਦ ਜਿਹੜਾ ਇਹਨਾਂ ਦੇ ਬੋਡੀ ਜਿਹੜੀ ਆ ਉਹ ਘਰ ਪਹੁੰਚਣ ਲੱਗੀ ਹੈ।
ਜੀ
ਜੱਦੀ ਘਰ ਜਿਹੜਾ ਇਹਨਾਂ ਦਾ ਇੱਥੇ ਸ਼ਹਿਰ ਦੇ ਵਿੱਚ ਹੈ, ਪੁਰਾਣਾ ਘਰ ਇਹਨੂੰ ਕਹਿ ਸਕਦੇ ਆਪਾਂ।
ਜੀ
ਤਾਂ ਬਾਕੀ ਤਾਂ ਹਜੇ ਪਰਿਵਾਰਕ ਮੈਂਬਰ ਤੈਅ ਕਰਨਗੇ ਕਿ ਅੱਗੇ ਕੀ ਹੋਏਗਾ, ਕਿਉਂਕਿ ਇਹਨਾਂ ਦੀ ਫੈਨ ਫੋਲੋਇੰਗ ਵੀ ਬਹੁਤ ਸੀਗੀ।
ਜੀ
ਇਹ ਜ਼ਰੂਰੀ ਨਹੀਂ ਕਿ ਅਦਾਕਾਰ ਸੀਗੇ ਜਾਂ ਗਾਣਿਆਂ ਦੇ ਵਿੱਚ ਆਉਂਦੇ ਸੀਗੇ ਜਾਂ ਬੋਡੀ ਬਿਲਡਰ ਦੇ ਤੌਰ ਤੇ, ਇਹਨਾਂ ਦਾ ਆਪਣਾ ਸਮਾਜਿਕ ਰਸੂਖ ਵੀ ਬਹੁਤ ਜ਼ਿਆਦਾ ਸੀਗਾ। ਜਿਹੜੇ ਯੰਗਸਟਰ ਸੀਗੇ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਇਹਨਾਂ ਦੇ ਨਾਲ ਅਟੈਚ ਸੀਗੇ।
ਜੀ
ਤਾਂ ਉਹ ਉਹ ਇੱਕ ਕਾਰਨ ਹੈ ਕਿ ਹੁਣ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਇਹਨਾਂ ਦੇ ਨਾਲ ਜੁੜੇ ਹੋਏ ਸੀਗੇ, ਉਹ ਹੁਣੇ ਹੁਣੇ ਇਹਨਾਂ ਦੇ ਘਰ ਦੇ ਕੋਲ ਜਿਹੜਾ ਉਹ ਘਰ ਦੇ ਬਾਹਰ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ।
ਜੀ
ਬਹੁਤ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਵੀ ਇੱਥੇ ਨੇ, ਜਿਹੜੇ ਵੀ ਇਹਨਾਂ ਦੇ ਸਾਥੀ ਸੀਗੇ, ਜਿਹੜੇ ਵੀ ਇਹਨਾਂ ਦੇ ਰਿਸ਼ਤੇਦਾਰ ਨੇ, ਉਹ ਸਭ ਪਹੁੰਚੇ ਨੇ, ਕਿਉਂਕਿ ਆਪਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਇਹਨਾਂ ਦੀ ਅਲੱਗ ਫੈਨ ਫੋਲੋਇੰਗ ਬੋਡੀ ਬਿਲਡਰ ਦੇ ਹੋਣ ਦੇ ਨਾਤੇ ਸੀਗੀ।
ਜੀ ਜੀ
ਵੀਡੀਓਜ਼ ਪਾਉਂਦੇ ਸੀਗੇ, ਮੋਟੀਵੇਟ ਕਰਦੇ ਸੀਗੇ, ਜਿਮ ਕਰੋ, ਨਸ਼ੇ ਤੋਂ ਦੂਰ ਰਹੋ, ਇਸ ਤਰ੍ਹਾਂ ਦੀਆਂ ਪ੍ਰਚਾਰ ਕਰਦੇ ਸੀਗੇ। ਤੇ ਇਸ ਇਹਨਾਂ ਗੱਲਾਂ ਕਰਕੇ ਇਹਨਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਜਿਹੜੇ ਯੰਗਸਟਰ ਨੇ ਉਹ ਜੁੜੇ ਹੋਏ ਨੇ।
ਜੀ ਤਾਂ ਜਿਵੇਂ ਅਸੀਂ ਲਗਾਤਾਰ ਵੀ ਵੇਖ ਪਾ ਰਹੇ ਹਾਂ, ਜੋ ਇਹਨਾਂ ਦੇ ਘਰ ਦੇ ਬਾਹਰ ਜੋ ਉਹਨਾਂ ਦੇ ਪ੍ਰਸ਼ੰਸਕ ਨੇ, ਫੈਨ ਫੋਲੋਇੰਗ ਜਿਹੜੇ ਇਹਨਾਂ ਦੇ ਫੈਨ ਨੇ ਲਗਾਤਾਰ ਪਹੁੰਚ ਰਹੇ ਨੇ, ਉਹਨਾਂ ਦੇ ਵਿਚਾਲੇ ਵੀ ਲਗਾਤਾਰ ਇਹ ਸਵਾਲ ਬਣਿਆ ਹੋਇਆ ਕਿ ਆਖਿਰਕਾਰ ਕੁਝ ਸਮਾਂ ਪਹਿਲਾਂ ਹੀ ਬਿਲਕੁਲ ਠੀਕ ਸੀ ਤਾਂ ਅਚਾਨਕ ਹੀ ਇਹ ਕਿਵੇਂ ਹੋ ਗਿਆ ਜਾਂ ਭਾਣਾ ਕਿਵੇਂ ਵਾਪਰ ਗਿਆ, ਕਿਉਂਕਿ ਲਗਾਤਾਰ ਜੋ ਇਹ ਖਬਰਾਂ ਨਿਕਲ ਕੇ ਸਾਹਮਣੇ ਆ, ਸਾਰੇ ਸਵਾਲ ਇਹੀ ਖੜੇ ਕਰ ਰਹੇ ਨੇ, ਸਵਾਲ ਸਵਾਲ ਇਹੀ ਪੁੱਛਿਆ ਜਾ ਰਿਹਾ ਕਿ ਆਖਿਰਕਾਰ ਅਚਾਨਕ ਹੀ ਇਹ ਸਭ ਕਿਵੇਂ ਹੋ ਗਿਆ।
ਦੇਖੋ ਦੇਖੋ ਲਿਖੀ ਹੋਈ ਸੀਗੀ ਔਰ ਇਹ ਰੱਬ ਦੇ ਭਾਣੇ ਅੱਗੇ ਤਾਂ ਕੋਈ ਨਹੀਂ ਆਪਣੇ ਚਲਾ ਸਕਦਾ, ਇਸੇ ਕਰਕੇ ਜੋ ਰੱਬ ਨੇ ਲਿਖਿਆ ਸੀਗਾ ਉਹੀ Varinder Ghuman ਦੇ ਨਾਲ ਹੋਇਆ।
ਜੀ
ਔਰ ਉਸੇ ਤਰ੍ਹਾਂ Varinder Ghuman ਦੇ ਨਾਲ ਅਸੀਂ ਦੇਖ ਰਹੇ ਹਾਂ ਕਿ ਅੱਜ ਸਵੇਰੇ ਉਹ ਬਿਲਕੁਲ ਠੀਕ ਠਾਕ, ਇੱਕ ਆਪਣੇ ਵੱਲੋਂ ਤੇ ਇਹਨਾਂ ਨੇ ਇੱਕ ਵੱਡੇ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਦੀ ਯੋਜਨਾ ਬਣਾਈ ਸੀ ਕਿ ਉਹ ਵੱਡੇ ਹਸਪਤਾਲ ਦੇ ਵਿੱਚ ਲੈ ਕੇ ਜਾਈਏ ਜਾਣ, ਆਪਣਾ ਵਧੀਆ ਚੰਗੇ ਹਸਪਤਾਲ ਦੇ ਵਿੱਚ ਇਲਾਜ ਕਰਾਉਣ, ਪਰ ਜਿੱਥੇ ਇਹਨਾਂ ਦਾ ਟਾਈਮ ਆਇਆ ਹੋਇਆ ਸੀਗਾ ਖਰਾਬ, ਉਹ ਇਹਨਾਂ ਦੇ ਨਾਲ ਘਟਨਾ ਵਾਪਰੀ, ਤਾਂ ਉਸੇ ਤਰ੍ਹਾਂ ਇਹਨਾਂ ਦੇ ਨਾਲ ਹੋਇਆ।
ਜੀ
ਔਰ ਆ ਹੁਣ ਜਿਹੜਾ ਜਾਣਕਾਰੀ ਮਿਲੀ ਹੈ ਕਿ ਦੋ ਵਾਰੀ, ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਕਿ ਐਨਸਥੀਸੀਆ ਦੀ ਮਾਤਰਾ ਦੇ ਵਿੱਚ ਜਿਹੜਾ ਉਹ ਬਦਲਾਵ ਹੋਣ ਕਾਰਨ ਸ਼ਾਇਦ ਇਹਨਾਂ ਦੇ ਹਾਰਟ ਅਟੈਕ ਆਇਆ ਔਰ ਉਸ ਤੋਂ ਬਾਅਦ ਇਹਨਾਂ ਦੀ ਮੌਤ ਹੋਈ ਹੈ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਰਿਮਾਂਸ਼ੂ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਇੰਟਰਨੈਸ਼ਨਲ ਬੋਡੀ ਬਿਲਡਰ Varinder Ghuman ਦੀ ਮੌਤ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਦੁਪਹਿਰੇ ਜਦੋਂ ਨੇ ਉਹ ਫੋਰਟਿਸ ਹਸਪਤਾਲ, ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵੱਡੇ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਲਈ ਗਏ ਸੀ। ਉਹਨਾਂ ਦੇ ਮੋਢੇ ਦੇ ਵਿੱਚ ਫ੍ਰੈਕਚਰ ਸੀ। ਜਦੋਂ ਇਲਾਜ ਚੱਲ ਰਿਹਾ ਸੀ ਤਾਂ ਉਸੇ ਵੇਲੇ ਐਨਥੀਸੀਆ ਜੋ ਹੈ ਉਹਨਾਂ ਨੂੰ ਦਿੱਤਾ ਜਾ ਰਿਹਾ ਸੀ, ਜਿਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਉਸੇ ਵੇਲੇ ਉਹਨਾਂ ਦੀ ਬੋਡੀ ਜਿਹੜੀ ਹੈ ਅਨਕੌਂਸ਼ੀਅਸ ਨਹੀਂ ਹੋ ਰਹੀ ਸੀ, ਜਿਸੇ ਨੂੰ ਲੈ ਕੇ ਲਗਾਤਾਰ ਜੋ ਐਨਥੀਸੀਆ ਦਾ ਜੋ ਮਾਤਰਾ ਸੀ ਉਹ ਵਧਾਈ ਜਾ ਰਹੀ ਸੀ, ਜਿਸ ਦੌਰਾਨ ਉਹਨਾਂ ਨੂੰ ਦਿਲ ਦਾ ਦੌਰਾ ਪਿਆ। ਦੱਸਿਆ ਜਾ ਰਿਹਾ ਹੈ ਕਿ ਆਪਰੇਸ਼ਨ ਜਦੋਂ ਹੋ ਰਿਹਾ ਸੀ ਉਸੇ ਵੇਲੇ ਦੋ ਵਾਰ ਦਿਲ ਦਾ ਦੌਰਾ ਪਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੂੰ ਮ੍ਰਿਤਕ ਦੇਹ ਜਿਹੜੀ ਹੈ ਸੌਂਪ ਦਿੱਤੀ ਹੈ, ਜਲਦੀ ਹੀ ਜਲੰਧਰ ਵੀ ਲਿਆਇਆ ਜਾਵੇਗਾ। ਇਸ ਤੋਂ ਬਾਅਦ ਮੌਕੇ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ, ਜਿੱਥੇ ਜਲੰਧਰ ਦੇ ਜਿਹੜੇ ਘਰ, ਜਿੱਥੇ ਉਹਨਾਂ ਦਾ ਘਰ ਹੈ, ਉੱਥੇ ਲਗਾਤਾਰ ਉਹਨਾਂ ਦੇ ਪ੍ਰਸ਼ੰਸਕ ਜਿਹੜੇ ਨੇ, ਉਹਨਾਂ ਦੇ ਫੈਨ ਜਿਹੜੇ ਨੇ ਪਹੁੰਚ ਰਹੇ ਨੇ, ਕਿਉਂਕਿ ਅਜਿਹੀ ਘਟਨਾ, ਕਿਉਂਕਿ ਅਚਾਨਕ ਹੀ ਕੁਝ ਸਮਾਂ ਪਹਿਲਾਂ ਜਿਹੜੇ Varinder Ghuman ਉਹ ਬਿਲਕੁਲ ਸਹੀ ਸਲਾਮਤ ਸੀ, ਅੰਮ੍ਰਿਤਸਰ ਜਾਂਦੇ ਨੇ ਆਪਣਾ ਇਲਾਜ ਕਰਾਉਣ ਲਈ, ਤਾਂ ਅਚਾਨਕ ਹੀ ਜਿਹੜੀ ਇਹ ਘਟਨਾ ਵਾਪਰਦੀ, ਜਿਸ ਕਰਕੇ ਜਿਹੜੇ ਉਹਨਾਂ ਦੇ ਫੈਨ ਫੋਲੋਇੰਗ ਨੇ, ਉਹਨਾਂ ਪਰਿਵਾਰ ਨੇ, ਉਹਨਾਂ ਨੂੰ ਹੱਲੇ ਤੱਕ ਸਮਝ ਨਹੀਂ ਆ ਰਿਹਾ ਕਿ ਆਖਿਰਕਾਰ ਇਹ ਘਟਨਾ ਕਿਵੇਂ ਵਾਪਰ ਜਾਂਦੀ ਹੈ, ਕਿਉਂਕਿ ਕੁਝ ਹੀ ਸਮਾਂ ਪਹਿਲਾਂ Varinder Ghuman ਜੋ ਇੱਕ ਵੱਡਾ ਨਾਮ ਜਿਹੜਾ ਹੈ ਬੋਡੀ ਬਿਲਡਿੰਗ ਦੇ ਵਿੱਚ ਜਾਣਿਆ ਜਾਂਦਾ ਹੈ, ਇੱਕ ਵੈਜੀਟੇਰੀਅਨ ਰਾਹੀਂ ਜਿਹੜੇ ਨੇ ਆਪਣੀ ਬੋਡੀ ਬਣਾਉਂਦੇ ਨੇ, ਇੱਕ ਵੱਡਾ ਨਾਮ ਜਿਹੜਾ ਹੈ ਉਹਨਾਂ ਦੇ, ਬਾਲੀਵੁੱਡ ਦੀ ਗੱਲ ਕਰੀਏ ਜਾਂ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ, ਇਹ ਕਈ ਵੱਡੇ ਫਿਲਮਾਂ ਜਿਹੜੀਆਂ ਨੇ ਉਹ ਕਰ ਚੁੱਕੇ ਨੇ। ਕਈ ਵੱਡੇ ਵੱਡੇ ਚਿਹਰਿਆਂ ਦੇ ਨਾਲ ਉਹਨਾਂ ਦਾ ਜਿਹੜਾ ਇਹ ਰਾਬਤਾ ਸੀ ਲਗਾਤਾਰ ਜਿਹੜੇ ਨੇ ਵੱਡੇ ਵੱਡੇ, ਸੰਜੇ ਦੱਤ ਦੀ ਗੱਲ ਕਰੀਏ, ਸਲਮਾਨ ਖਾਨ ਦੀ ਗੱਲ ਕਰੀਏ, ਅਕਸਰ ਹੀ ਉਹਨਾਂ ਨੂੰ ਉਹਨਾਂ ਦੇ ਨਾਲ ਦੇਖਿਆ ਜਾਂਦਾ ਸੀ। ਤਾਂ ਤਸਵੀਰਾਂ ਜਿਹੜੀਆਂ ਨੇ, ਇਹ ਖਬਰ ਜਿਹੜੀ ਹੈ ਕਾਫੀ ਭਾਵੁਕ ਕਰਨ ਵਾਲੀਆਂ ਨੇ, ਹੈਰਾਨ ਕਰ ਦੇਣ ਵਾਲੀਆਂ ਨੇ ਕਿ ਅਚਾਨਕ ਹੀ ਇੱਕ ਬੋਡੀ ਬਿਲਡਰ ਜੋ ਕੁਝ ਸਮਾਂ ਪਹਿਲਾਂ ਬਿਲਕੁਲ ਠੀਕ ਸੀ, ਤਾਂ ਅਚਾਨਕ ਹੀ ਉਸ ਦੇ ਦਿਲ ਦੇ ਦੌਰਾ ਪੈਣ।